ਉਹ ਕੀ ਹੋ ਗਿਆ ਹੁਣ? ਸੌ ਰੁਪਏ ਪਿੱਛੇ ਕਾਹਨੂੰ ਹੈਂ?
ਮੁੰਡੇ ਨੂੰ ਵੇਚਣ ਦੇ ਅਸੀਂ ਲੈਂਦੇ ਨਹੀਂ।
ਕਿਹੜੇ ਮੁੰਡੇ ਨੂੰ?
ਉਹਦਾ ਮੁੰਡਾ ਕਹਿੰਦਾ ਮੇਰੀ ਵੀਹ ਦੀਆਂ ਵਿਕਦੀਆਂ ਨੇ, ਵੇਚ ਲੈ।
ਮੁਕਾਓ ਇਹਨਾਂ ਦਾ, ਸੌ ਰੁਪਏ ਦੀ ਫਰਕ ਆ, ਵਾਲਾ ਨਹੀਂ ਹੈਗਾ।
ਲੈਂਦੇ ਨਹੀਂ, ਲੈਂਦੇ ਨਹੀਂ।
ਲੈਂਦੇ ਨਹੀਂ।
ਚਾਰ ਸੌ ਰੁਪਏ ਦਾ
ਇਹਦਾ ਮੌਕਾ ਹੁੰਦਾ।
ਹਾਂ,
ਮੌਕਾ ਹੁੰਦਾ ਜਦੋਂ ਨਾ ਹੋ ਜਾਏ ਨਾ, ਜਦੋਂ ਹਾਂ ਹੋ ਗਈ ਤਾਂ ਹਾਂ।
ਫੇਰ ਐਂ ਕਿ ਤੈਨੂੰ ਉਹੀ ਦਿੰਦਾ ਮੈਂ? ਕੋਈ ਗੱਲ ਤਾਂ ਸੁਣ ਲੈ, ਇਹ ਕਿਹੜਾ ਮੈਂ ਚੋਰੀ ਕਰਕੇ ਲੈਂਦੀਆਂ ਨੇ ਇਹ?
ਅਸੀਂ ਕਦੋਂ ਕਹਿੰਦੇ ਵੀ ਚੋਰੀ ਕਰੀ?
ਚੱਲ ਐਂ ਲਾ ਲਾ ਵੀ ਮੈਂ ਕਿਹੜਾ ਚੋਰੀ ਕਰਕੇ ਲੈਂਦੇ ਨੇ ਇਹ?
ਪੈਸੇ ਵੀ ਉਹ ਲਾਏ ਨੇ।
ਨਜਾਇਜ਼ ਮੰਗਿਆ ਨੇ, ਇੱਕੋ ਹੀ ਗੱਲ ਕਹੀ ਜੀ, ਇੱਕੋ ਹੀ ਮੁਕਾ ਦਿੱਤੀ। ਹਾਂ, ਮੈਂ ਤਾਂ ਮੁੱਲ ਵਾਲੀ ਦਾ ਗੱਲ ਹੀ ਨਹੀਂ ਕਰੀ ਕੋਈ।
ਦੇਖ ਲੈ, ਲੈ ਲੈ ਬਾਈ।
ਵੀਹ ਮੰਗਿਆ ਸੀ ਇਹਨੇ, ਸਤਾਰਾਂ ਲਾਤਾ।
ਵੀਹ ਮੰਗਿਆ ਸੀ, ਸਤਾਰਾਂ ਲਾਤਾ।
ਯਾਰ ਫਰਕ ਤਾਂ ਹੈ ਨਹੀਂ ਕੋਈ ਥੋੜਾ ਮੋਟਾ।
ਆ ਕੀ ਬੱਕਰਾ ਬਾਬਾ ਇਹ?
ਨਹੀਂ ਜੀ, ਪਾਠਾ ਜੀ।
ਅੱਛਾ, ਇਹ ਵੀ ਪੱਠ ਆ ਗਈ। ਇਹ ਬੱਕਰੀ ਆ। ਇਹ ਗੱਭਣ ਆ ਗਈ।
ਇਹਨੂੰ ਪੰਦਰਾਂ ਦਿਨ ਹੋ ਗਏ।
ਪੰਦਰਾਂ ਦਿਨ ਹੋ ਗੱਭਣ ਹੋਈ ਨੂੰ ਹੈ।
ਪੰਦਰਾਂ ਦੀ ਵਿਕਦੀ ਹੈ।
ਇਹ ਤਾਂ
ਤਿੰਨ ਲੀਟਰ ਦੁੱਧ ਆ ਜੀ।
ਅੱਛਾ, ਤਿੰਨ ਲੀਟਰ ਦੁੱਧ ਆ ਕਹਿੰਦਾ।
ਵਿਕਦੀ ਹੈ। ਨਹੀਂ, ਧੁੱਪੇ ਕਿਉਂ ਮਚਾਈਏ?
ਜੋੜੇ ਦਾ ਮੰਗਿਆ ਵੀ? ਜੋੜੇ ਦਾ, ਜੋੜੇ ਦਾ ਵੀ?
ਹਾਂਜੀ।
ਜੋੜੇ ਦਾ ਵੀ
ਸਤਾਰਾਂ ਲਾਤਾ ਬਈ, ਕੀ ਫਰਕ ਹੈ?
ਸਤਾਰਾਂ ਲਾਤਾ।
ਇੱਕੋ ਗੱਲ ਦੱਸ ਦੇ ਵੀ ਇੰਨੇ ਦੀਆਂ ਦੇਣੀਆਂ ਨੇ। ਉਹ ਤੂੰ ਚੁੱਪ ਕਰ ਜਾ ਓਏ।
ਨਹੀਂ, ਸਤਾਰਾਂ।
ਐਂ ਦੱਸ ਵੀ ਅਸੀਂ ਤਾਂ ਬਾਪੂ ਨਾਲ ਸੌਦਾ ਕਰਾਂਗੇ, ਪਰੇ ਭੱਜ ਜਾ ਯਾਰ। ਬਾਪੂ, ਐਂ ਦੱਸ ਵੀ ਇੰਨੇ ਦੀਆਂ ਦੇਣੀਆਂ ਨੇ।
ਨਜਾਇਜ਼ ਤਾਂ ਮੈਂ
ਨਹੀਂ, ਨਜਾਇਜ਼ ਖੜ ਜਾ, ਚੁੱਪ ਕਰ ਜਾ, ਵੇਚ ਲੈ ਭੈਣ, ਵੇਚ
ਨਹੀਂ, ਸਤਾਰਾਂ ਹਜ਼ਾਰ ਰੁਪਏ ਦਾ
ਬਾਈ ਨੂੰ ਵੇਚ ਲਾਂਗੇ।
ਗੱਲ ਤਾਂ ਸੁਣ ਲਓ ਤੁਸੀਂ, ਜੇ ਤਾਂ ਨਜਾਇਜ਼ ਆ, ਇੰਨੇ ਬੰਦੇ ਖੜੇ ਨੇਗੇ, ਮੁਫਤ ਲੈ ਜਾਓ।
ਨਹੀਂ, ਮੁਫਤ ਕਿਉਂ ਲੈ ਜਾਈਏ? ਪੈਸੇ ਦੇ
ਯਾਰ, ਅਸੀਂ ਅਸੀਂ ਗਲਤ ਰੁਪਏ ਲਾਏ ਨੇ ਯਾਰ।
ਉਹਨਾਂ ਦੇ ਵੀਹ ਮੰਗੇ ਜੀ।
ਅਸੀਂ ਗਲਤ ਰੁਪਏ ਲਾਏ ਨੇ।
ਸਤਾਰਾਂ ਲਾਤਾ ਬਾਨੀ, ਕੀ ਫਰਕ ਆ ਬਈ ਸੌਦੇ ਚ? ਦੱਸ।
ਦੋਨਾਂ ਦੇ ਦੇਖੋ ਵੀਹ ਮੰਗੇ, ਜੇ ਨਜਾਇਜ਼ ਆ, ਇੰਨੇ ਬੰਦੇ ਖੜੇ ਨੇਗੇ, ਮੁਫਤ ਲੈ ਜਾ।
ਨਹੀਂ, ਤੂੰ ਐਂ ਦੱਸ ਛੱਡ ਵੀਹ ਨੂੰ ਛੱਡ, ਤੂੰ ਐਂ ਦੱਸ ਵੀ ਇੰਨੇ ਦੀਆਂ ਦਿਉ, ਛੱਡ ਵੀਹ।
ਉਹੀ ਗੱਲ ਫੇਰ ਬੰਦੇ ਬੰਦੇ ਕੀ ਕਹੇਗਾ?
ਚੱਲ ਤੂੰ ਕੱਟ ਕੇ ਸਾਈ ਕੱਢ ਯਾਰ।
ਤੁਸੀਂ ਕਰੋ ਗੱਲ।
ਹੈਂ?
ਤੁਸੀਂ ਵੀ ਦੱਸ ਦੋ ਫਿਰ।
ਜਾਂ ਸਾਢੇ ਸਤਾਰਾਂ ਦੀਆਂ ਪਾ ਯਾਰ, ਚੱਕ ਦੇਖ ਜੱਟ।
ਦੇਖ ਲਓ ਜੀ।
ਸਾਢੇ ਸਤਾਰਾਂ।
ਨਾ ਫੜਾ ਸਾਈ।
ਬੰਦੇ ਪੁੱਛੇ ਨਹੀਂ, ਪੈਸੇ ਗਿਣ ਦੇਣਗੇ, ਸਾਈ ਦੀ ਕੀ ਗੱਲ ਹੈ?
ਤੂੰ ਫੜਾ ਫੜਾ ਬਾਈ।
ਪਾਣੀ ਬਾਹਰ ਦੇ ਨਾ ਨਹੀਂ ਮੈਂ
ਨੇਰ ਉੱਥੇ ਬਾਏ।
ਕਿੱਥੇ ਕਰੂ?
ਨਹੀਂ।
ਮੈਂ ਪਹਿਲੀ ਪਤਾ
ਹਾਂ, ਮੈਂ ਬੁੱਝ ਗਿਆ ਉਹਦੀ ਬਾਤ, ਮੈਂ ਵੀ ਬੁੱਝ ਗਿਆ ਉਹਦੀ ਬਾਤ।
ਬਾਨੀ, ਤੂੰ ਇਹਨੂੰ ਪੁੱਛ ਵੀ ਕਿੰਨੇ ਇੰਨੇ ਨੇ ਰਸਤਾ ਪਾਤੇ।
ਹਾਂ, ਮੈਂ ਵੀ ਬੁੱਝ ਗਿਆ ਬਾਤ।
ਜਿਹਨੇ ਮਾਲ ਉਹਨੇ ਦਾ ਦਵਾ ਦਿੰਦਾ ਯਾਰ।
ਇਹਦੇ ਛੱਡਤੀ, ਮੈਂ ਵੀ ਛੱਡਤੀ ਗੱਲ, ਤੁਸੀਂ ਵੀ ਛੱਡੋ ਫਿਰ।
ਮੈਂ ਵੀ ਦੁਕਾਨ ਤੋਂ
ਕਿਸੇ ਦਾ ਯਕੀਨ ਵੀ ਕਰੋ, ਯਕੀਨ ਤਾਂ
ਕੱਚੇ ਰੁਪਈਏ ਨਹੀਂ ਲਾਏ ਜਮੀ।
ਪਿਆ ਹੁਣ ਫਰਕ ਕੀ ਹੈ?
ਕੀ ਫਰਕ ਹੈ ਫਿਰ? ਫਿਰ ਕੱਚੇ ਰੁਪਈਏ ਇਹ ਤਾਂ ਹੁਣ ਵੀਹ ਦੀ ਅੜਿਆ ਖੜਾ, ਫਿਰ ਅਸੀਂ ਸਾਢੇ ਸਤਾਰਾਂ ਲਾਤਾ।
ਤੁਸੀਂ ਗੱਲ ਸੁਣੋ ਯਾਰ, ਤਿੰਨ- ਦੋ ਤਾਂ ਇਹ ਖੜੇ ਨੇ ਮੁੰਡੇ, ਤੀਜਾ ਇਹ ਖੜਾ ਜਾਂ ਮੁਕਾ ਲਓ ਗੱਲ, ਜਿੰਨੇ ਦੀ ਮਰਜ਼ੀ ਮੁਕਾ
ਹੂੰ
ਫੜਾ ਯਾਰ।
ਲਓ। ਮੈਂ ਮੁਫਤ ਲੈ ਗਿਆ, ਚੱਕ ਲੈ।
ਮੁਫਤ ਲੈ ਬਾਬਾ ਕਹਿੰਦਾ।
ਸਾਢੇ ਸਤਾਰਾਂ ਦੀਆਂ ਦਿੰਦਾ ਨਹੀਂ, ਮੁਫਤ ਕਿੱਥੇ ਦਿੰਦਾ?
ਜੇ ਸਾਰੇ ਮੈਂ ਕਹਿੰਦੇ ਨੇ ਵੀ ਮੁਫਤ ਦੇ ਦੇ, ਦ- ਲੈ ਜਾਓ।
ਜੀ।
ਆ ਪਿਆ ਰੱਸਾ।
ਕਿੱਥੇ ਵੇਚਾਂਗੇ ਇਹਨਾਂ ਨੂੰ?
ਨਹੀਂ ਹੁੰਦਾ।
ਨਹੀਂ ਹੁੰਦਾ।
ਵਿਕਦੀਆਂ ਨਹੀਂ ਗਾਂ, ਰੋਟੀ ਲੈਣੀ ਆ।
ਸਾਨੂੰ ਪਤਾ ਹੈ।
ਭਾਨੀ ਗੱਡੀ ਵੀ ਲੈ ਕੇ ਜਾਵਾਂਗੇ, ਦਿਹਾੜੀ ਵੀ ਬਾਬੂ ਦੀ ਤਿੰਨ ਜਾਣੇ ਜਾਵਾਂਗੇ, ਭੰਨਾਂਗੇ, ਪੰਜ ਪੰਜ ਸੌ ਰੁਪਏ ਬੰਦੇ ਦਾ
ਅਸੀਂ ਰੋਜ਼ ਹੀ ਇਹੀ ਕੰਮ ਕਰਦੇ
ਹੋ ਗਿਆ ਕੰਮ, ਕਰਤਾ ਕੰਮ।
ਕਰਤਾ।
ਹਾਂ, ਕੱਚੇ ਰੁਪਏ ਲਾਏ ਬਾਬਾ, ਇਹ ਮਰਜ਼ੀ ਰੁਪਏ ਲਵਾ ਲਈ।
ਇਹਦੇ ਵੀ ਯਕੀਨ ਕਰੋ ਫਿਰ, ਇਹਦੇ ਵੀ ਵਿਚਾਰੇ ਦਾੜੀ ਵਾਲਾ ਬੰਦਾ ਵਿਚਾਰਾ।
ਚੱਲ ਹੋਰ ਪਾ ਦੋ ਦੋ ਸੌ ਯਾਰ।
ਚੱਲ ਬਾਤ ਠੀਕ ਆ।
ਚੱਲ ਲੈ ਲੈ ਲੈ।
ਜਾਂ ਪਾ ਦੇ ਦੋ ਸੌ, ਚੱਲ ਤੇਰੀ ਤੇਰੀ ਵੀ ਨਹੀਂ ਲਟਾਉਂਦੇ।
ਕਿੰਨੇ ਦਾ ਕਰਤੇ? ਚੱਲ ਕਰਤੇ ਕਰਤੀ ਜਿੰਨੀ ਕਰਤੀ।
ਸਤਾਰਾਂ ਹਜ਼ਾਰ ਸੱਤ ਸੌ ਦੀਆਂ ਹੋ ਗਈਆਂ, ਲਿਖਾਈ ਆਪੋ ਆਪਦੀ।
ਐਵੇਂ ਪੰਜ ਚਾਰ ਸੌ ਇਹਨਾਂ ਨੂੰ ਵਗ ਜੂ ਆਹੀ।
ਆਪੋ ਉਹਦੀ ਕਿਵੇਂ ਹੁੰਦੀ ਆ, ਉਹ ਮੈਨੂੰ ਤਾਂ ਜਾਣਦੀ।
ਦੋ ਸੌ ਤੇਰਾ ਲੱਗੂ, ਦੋ ਸੌ ਉਹਨਾਂ ਦਾ ਲੱਗੂ, ਆ ਦੋ ਸੌ ਤੇਰਾ ਲੱਗ ਜੂ।
ਇੱਕ ਸੌ ਰੁਪਿਆ ਦਊ ਲਿਖਾਈ ਦਾ।
ਨਾ, ਜਿਹੜਾ ਰੂਲ ਹੈ ਉਹ ਇਹਦੇ ਨਾਲ ਗੱਲ ਕਰ।
ਉਹ ਸਾਡਾ ਬਣਨਾ।
ਇਹ ਗੱਲ ਤਾਂ ਸੁਣ ਲਓ, ਉਹਦਾ ਤੁਸੀਂ ਆਪਦਾ ਜਿਵੇਂ ਮਰਜ਼ੀ ਕਰੋ ਹੁਣ।
ਇੱਕ ਨਾਗ ਦਾ ਦੋ ਸੌ ਰੁਪਿਆ ਲੱਗਦਾ, ਸੌ ਲੈਣ ਵਾਲੇ ਦਾ, ਸੌ ਦੇਣ ਵਾਲੇ ਦਾ।
ਇਹ ਬਣਾ ਤੁਸੀਂ ਨਜਾਇਜ਼ ਕਰੋ।
ਨਾ, ਜਿਹੜਾ ਰੂਲ ਹੈ।
ਤੇ ਆਹੀ ਦੋ ਨਗ ਵੇਚ।
ਨਹੀਂ ਜੀ, ਗੱਲ ਤਾਂ ਸੁਣ ਲਾ ਤੂੰ ਨੇ ਤੇਰੇ ਵੀ ਦਾੜੀਆਂ ਮਧਾਰੀਆਂ, ਮੈਂ ਵੀ ਆ ਤੂੰ।
ਹਾਂ।
ਮੈਂ ਨਜਾਇਜ਼ ਨਹੀਂ ਕਿਹਾ, ਸੌ ਰੁਪਿਆ ਮੈਂ ਦੇ ਦਾਂਗਾ ਗੱਲ।
ਸੌ ਸੌ ਦੋਨਾਂ ਦੀ ਲੱਗੂ ਨਾ, ਦੋ ਦੋ ਸੌ।
ਨਾ ਨਾ, ਦੋ ਨਗ ਨੇ।
ਖਾਲਸਾ ਦੋ ਦੋ ਸੌ ਲੱਗੂ ਦੋਨਾਂ ਦਾ ਯਾਰ। ਇਹ ਵੀ ਅੱਜ ਮੰਡੀ 'ਚ ਹੈ ਨਹੀਂ
ਲਿਖਾਈ ਸੌ ਰੁਪਏ ਸੇ ਨਾ ਕਰਨੀ ਕਰ।
ਸੌ ਤਾਂ ਉਹਦਾ ਲਿਖਾਈ ਦਾ ਦੇਣਾ ਪਊ।
ਰਖਾਈ ਸਾਡੇ ਕੋਲ ਤਾਂ ਗਈ ਵੱਜਦੀ ਆ ਉਹਦਾ ਦੇਣਾ ਪੂਰੇ ਵੀ ਆਪਾਂ ਦਲਾਲ
ਵਾਹਣ ਵੀ ਛੱਡੀ ਬੈਠਾ ਕਿੱਲਾ ਅਗਲਾ।
ਸਾਨੂੰ ਕੋਈ ਦਲਾਲ ਨਹੀਂ ਮੰਗਦੇ ਉੱਥੋਂ, ਕੋਈ ਉਹ ਨਹੀਂ ਮੰਗਦੇ ਆਪਾਂ।
ਜਾਂ ਦੇ
ਇਹ ਤਾਂ ਜਮਾ ਕੱਚੀ ਗੱਲ ਹੀ ਕਰ।
ਬਸ ਠੀਕ ਆ ਹੁਣ ਨਾ ਤੂੰ।
ਆ ਜਾਓ।
ਚਲੋ ਲੈ ਜਾਓ ਬਾਈ।
ਮਾਲ ਮੁੱਲ ਦਾ ਵਿਕਿਆ ਤੇਰਾ।
ਸਤਾਰਾਂ ਹਜ਼ਾਰ ਸੱਤ ਸੌ ਰੁਪਏ ਸੌਦਾ ਹੋ ਗਿਆ ਬਾਈ ਇਹ ਪੰਧੇਰ Bakra Mandi ਤੇ।
ਤੁਸੀਂ ਤਾਂ ਜਮੀ ਨਜਾਇਜ਼ ਕਰੀ ਜਾਂਦੇ ਹੋ ਗੱਲ।
ਚੱਲ ਨਾ ਵੇਚ ਯਾਰ।
ਉਹ ਸੌ ਨਾਲ ਤੁਹਾਨੂੰ ਵੀ ਕੀ ਹੋ ਜੂ?
ਵੇਚ ਲੈ ਹੁਣ ਜਿੱਥੇ ਮਰਜ਼ੀ ਵੇਚ।
ਗੱਲ ਇਹ ਆ ਨਾ ਵੀ ਚਾਰ ਚੁਫੇਰੇ ਨਾਲ ਨਜਾਇਜ਼ ਕਰੋ।
ਲੈ ਉਹ ਲੈ ਗਏ ਫੜ ਕੇ। ਓਏ ਆ ਜਾਓ ਪੰਧੇਰ, ਬੁਲਾ ਲਾ ਉਹਨੂੰ। ਓ ਆ ਜਾ ਯਾਰ।
ਚਾਰ ਚੁਫੇਰੇ ਨਾਲ ਨਾ ਨਜਾਇਜ਼ ਕਰੋ, ਗੱਲ ਕਰਦਾ ਹੈ ਨਾ।
ਬਾਬਾ, ਲਿਖਾਈ ਤਾਂ ਹੁੰਦੀ ਹੁੰਦੀ ਹੈਗੀ। ਲੈ ਦੇਖਦੇ ਆ ਕੀ ਬਣਦਾਗਾ।
ਉਹ ਮੁੰਡੇ ਨੂੰ ਵੇਚ ਲੈਣ ਦੇ।
ਉਹ ਕੀ ਹੋ ਗਿਆ ਹੁਣ ਸੌ ਰੁਪਏ ਪਿੱਛੇ ਕਾਹਨੂੰ ਹੈਂ? ਕਿਹੜੇ ਮੁੰਡੇ ਨੂੰ?
ਉਹਦਾ ਮੁੰਡਾ ਕਹਿੰਦਾ ਮੇਰੀ ਵੀਹ ਦੀਆਂ ਵਿਕਦੀਆਂ ਨੇ, ਵੇਚ ਲੈ।
ਵੀਹ ਦੀ ਕਿੱਥੇ ਵਿਕਦੀਆਂ ਨੇ?
ਵੇਚ ਲੈ ਜਿੱਥੇ ਵੀ ਜਦ ਨਾ ਲੈ ਲੈ ਜਾਣ ਵੇਚ।
ਮੈਂ ਤਾਂ ਯਾਰ ਕੁਛ ਨਹੀਂ ਕਿਹਾ।
ਇੰਨੇ ਨਹੀਂ ਹੈਗੇ ਬਈ, ਇਹ ਮਾਲ ਤਾਂ ਹੱਥ ਲੱਗਦਾ।
ਮੈਂ ਤਾਂ ਤੇਰੇ ਸਾਹਮਣੇ ਹੀ ਕਹੀ ਆ ਗੱਲ, ਮੈਂ ਤਾਂ ਸੌ
ਲੈ।
ਦੇ ਪ੍ਰਧਾਨ ਹੋ।
ਮੈਂ ਨਹੀਂ, ਗੱਲ ਸੁਣ। ਜਿਹੜੀ ਜ਼ਮਾਨ ਚੋਂ ਕੱਢਦੀ ਗੱਲ ਆ, ਬਾਈ ਨੇ ਕਹਤਾ, ਬਾਈ ਤਾਂ ਠੀਕ ਆ ਆਪਣੇ ਗੱਲ।
ਲੈ
ਲਿਖਾਈ ਤਾਂ ਫਿਰ ਅੱਧੋ ਅੱਧੀ ਹੁੰਦੀ ਆ।
ਦੇਖਦਾ ਕੀ ਬਣਦਾ। ਬਾਬਾ ਮੁਕਾਓ ਇਹਨਾਂ ਦਾ, ਸੌ ਰੁਪਏ ਦੀ ਫਰਕ ਆ, ਵਾਲਾ ਨਹੀਂ ਹੈਗਾ। ਲੈਂਦੇ ਨਹੀਂ।
ਚਾਰ ਸੌ ਰੁਪਏ ਦਾ
ਇਹਦਾ ਮੌਕਾ ਹੁੰਦਾ।
ਹਾਂ,
ਮੌਕਾ ਹੁੰਦਾ ਜਦੋਂ ਨਾ ਹੋ ਜਾਏ ਨਾ, ਜਦੋਂ ਹਾਂ ਹੋ ਗਈ ਤਾਂ ਹਾਂ।
ਹੁਣ ਨਹੀਂ ਲੈਣੀ ਹੈਗੀ ਹੈਂ।
ਨਹੀਂ ਲੈਣੀਆਂ ਹੁਣ, ਚਾਹੇ ਉਦੋਂ ਵੀ ਘੱਟ ਦੇ ਦੇ ਦੋ ਸੌ ਤਾਂ ਵੀ ਲੈਂਦੇ।
ਉਹੀ ਲੈ ਜਾ ਤੂੰ।
ਉਹੀ ਕਿਉਂ ਲੈ ਜੀ?
ਕਿਆ?
ਚੱਲ ਐਂ ਕਰ ਲਾ, ਉਹੀ ਲੈ ਜਾ ਜੇ ਰੱਜ ਲੇਂਗਾ ਤੂੰ। ਹਾਂ, ਫਿਰ ਐਂ ਕਿ ਤੈਨੂੰ ਉਹੀ ਦਿੰਦਾ ਮੈਂ। ਕੋਈ ਗੱਲ ਤਾਂ ਸੁਣ ਲੈ, ਇਹ ਕਿਹੜਾ ਮੈਂ ਚੋਰੀ ਕਰਕੇ ਲੈਂਦੀਆਂ ਨੇ ਇਹ? ਚੱਲ ਐਂ ਲਾ ਲਾ ਵੀ ਮੈਂ ਕਿਹੜਾ ਚੋਰੀ ਕਰਕੇ ਲੈਂਦੇ ਨੇ ਇਹ?
ਚੱਲ ਕਾਹਦੇ ਪਿੱਛੇ ਗੁੱਸਾ
ਨਹੀਂ, ਤੂੰ ਆ ਕੀ ਗੱਲ ਕਰਦਾ ਯਾਰ? ਕਮਾਲ ਕਰਦਾ ਯਾਰ ਤੂੰ। ਹੈਂ? ਤੂੰ ਯਾਰ ਜਮੇ ਕਮਾਲ ਕਰਦਾ ਗਾ।
ਲੜਨਾ ਨਹੀਂ ਹੈਗਾ, ਲੜਨਾ ਨਹੀਂ ਹੈਗਾ, ਓ, ਗੁੱਸਾ ਨਹੀਂ ਕਰਨਾ ਬਾਬਾ।
ਨਹੀਂ, ਗੁੱਸਾ ਨਹੀਂ ਜੀ, ਗੁੱਸਾ ਨਹੀਂ ਕਰਦੇ ਆਪਾਂ।
ਹੋ ਤਾਂ ਗੱਲ ਹੈਗੀ ਆ ਬਾਬਾ।
ਉਹਨੂੰ ਸੁਣਾਉਣਾ ਵੀ ਚਾਹੀਦਾ, ਫਿਰ ਇਹ ਕੱਲ ਨੂੰ ਫੇਰ ਚੰਬੜਿਆ ਕਰੂਗਾ ਗੱਲ।
ਠੀਕ ਹੈ।
ਫੇਰ ਬੋਲੂਗਾ ਕਿ ਹੈਂ?
ਹਾਂ।
ਚਲੋ।
ਚਲੋ।
ਤੇਰੇ ਲਈ ਠੈਨੀ ਦਾ ਹੈ ਨਹੀਂ, ਤੂੰ ਮਾਰੀ ਜਾਂਦਾ ਡੇੜੀਆਂ ਗੱਲਾਂ ਗੱਲਾਂ ਮਾਰਦਾ ਤੂੰ ਬਾਲੀਆਂ ਵੱਡੀਆਂ ਵੱਡੀਆਂ।
ਪੈਸੇ ਤਾਂ ਨਿਕਲਦੇ ਨਹੀਂ।
ਕਿਉਂ ਨਹੀਂ?
ਕੀ ਆ ਤੇਰੇ ਲਵੇ? ਕੀ ਆ?
ਕੱਢ ਲੈ ਰੁਪਈਏ, ਕੱਢ।
ਲੈ ਫੜਾ।
ਅਸੀਂ ਹੁਣ ਲੈਂਦੇ ਨਹੀਂ, ਅਸੀਂ ਲੈਂਦੇ ਨਹੀਂ।
ਓਏ
ਉਦੋਂ ਫੜਦਾ ਰੁਪਈਆ ਦਿੰਦੇ ਤੈਨੂੰ।
ਇੱਧਰ ਗੱਲ ਕਰ ਨਾ, ਤੂੰ ਇੱਧਰ ਕਰ।
ਉਦੋਂ ਲੈਂਦੇ ਨਹੀਂ, ਰੁਪਈਆਂ ਦੀ ਕੀ ਗੱਲ ਕਰਦਾ ਤੂੰ?
ਲੈ ਫੜਾ।
ਗੱਲੇ ਤਾਂ ਹੈ ਨਹੀਂ।
ਅਸੀਂ ਲੈਣੀ ਨਹੀਂ।
ਹੈ ਹੀ ਨਹੀਂ।
ਝੂਠ ਮਾਰੀ ਜਾਂਦਾ ਉਰੇ ਮੰਡੀਆਂ 'ਚ, ਮੰਡੀ 'ਚ ਨਾ ਵੜਦੀ, ਉਰੇ ਆ ਕੇ ਮੈਂ ਤੈਨੂੰ ਗੱਲ ਦੱਸਦੀ ਪਹਿਲਾਂ।
ਕੀ ਗੱਲ ਹੈ? ਕੋਈ ਕੋਈ ਵਧਾਉਣ ਵਾਲੀ ਗੱਲ ਤਾਂ
ਕੋਈ ਵਜਨ ਵਾਲੀ ਗੱਲ ਹੈ ਛੋਟੀ, ਵਜਨ ਵਾਲੀ ਗੱਲ।
ਮੰਡੀ 'ਚ ਨਾ ਆ ਕੇ ਵੜ ਜੇ ਤੂੰ ਮੁੜ ਕੇ।
ਤੈਨੂੰ ਹੀ ਪੈਸੇ ਦਿੰਦੇ ਸੀ।
ਹਾਂ, ਤੈਨੂੰ ਮੈਂ ਦੱਸਦੀ ਆ ਦੁਆ ਗੱਲ।
ਉਹ ਲੜਦੇ ਕਾਤੋਂ ਯਾਰ?
ਸਭ ਦੱਸ
ਮੰਡੀ ਤੇਰੀ ਆ, ਤੂੰ ਵੜਨ ਨੂੰ ਹਟਾ ਦੇਂਗਾ?
ਓਏ ਤੂੰ ਚੁੱਪ।